ਮੰਮੀ ਜੀ, ਕੀ ਤੁਸੀਂ ਹਰ ਰੋਜ਼ ਇਹ ਸ਼ਬਦ ਲਗਾ ਲੈਂਦੇ ਹੋ, ਸਵੇਰੇ ਸ਼ਾਮ, ਤੇ ਕਦੇ ਰੋਣ ਲੱਗ ਜਾਂਦੇ ਹੋ? ਕੀ ਫਾਇਦਾ ਇਸ ਸਭ ਦਾ? ਆਪਾਂ ਨੂੰ ਕੀ ਪਤਾ ਇਹ ਸਭ ਸੱਚ ਵੀ ਹੈ ਕਿ ਲੋਕਾਂ ਨੇ ਕਹਾਣੀਆਂ ਬਣਾਈਆਂ ਹੋਈਆਂ ਨੇ। ਇਹ ਸਭ ਛੱਡੋ ਤੇ ਅੱਜ ਕ੍ਰਿਸਮਸ ਦੀ ਪਾਰਟੀ ਹੈ ਤੇ ਮੇਰੇ ਦੋਸਤਾਂ ਨੇ ਘਰ ਆਉਣਾ ਹੈ। ਤੁਸੀਂ ਬਸ ਖਾਣ ਪੀਣ ਲਈ ਕੁਝ ਖਾਣਾ ਬਣਾ ਦਿਓ। ਹੈਰੀ ਨੇ ਜਲਦੀ ਜਲਦੀ 'ਚ ਮਾਂ ਨੂੰ ਕਹਿ ਕੇ ਘਰ 'ਚ ਤਿਆਰੀਆਂ ਕਰਨ ਲਗਾ ਦਿੱਤਾ। ਆਪਣੇ ਪੁੱਤ ਦੇ ਮੂੰਹੋਂ ਇਹ ਸਭ ਸੁਣ ਕੇ ਕਰਤਾਰੋ ਦਾ ਕਲੇਜਾ ਵਿੰਨ੍ਹਿਆ ਗਿਆ। ਉਹ ਉੱਠ ਕੇ ਰਸੋਈ ਵਿੱਚ ਕੁਝ ਬਣਾਉਣ ਲਈ ਜਾਂਦੀ ਹੋਈ ਸੋਚਣ ਲੱਗੀ ਕਿ ਕਿੱਥੇ ਉਹਦੀ ਪਰਵਰਿਸ਼ ਵਿੱਚ ਕਮੀ ਰਹਿ ਗਈ, ਜੋ ਕਿ ਉਸਦੀ ਔਲਾਦ ਆਪਣੇ ਧਰਮ ਤੋਂ ਬੇਮੁਖ ਹੋਈ ਪਈ ਹੈ। ਪਰ ਕਰਤਾਰੋ ਨੇ ਬੱਚਿਆਂ ਲਈ ਖਾਣ ਪੀਣ ਦਾ ਸਮਾਨ ਤਿਆਰ ਕੀਤਾ ਤੇ ਇੰਨੇ ਵਿੱਚ ਗੁਆਂਢ ਵਿੱਚੋਂ ਉਸਦੀ ਸਹੇਲੀ ਆ ਗਈ ਕਿ ਆਪਣੇ ਗੁਰਦੁਆਰੇ ਵਿੱਚ ਦੀਵਾਨ ਸਜੇ ਹੋਏ ਹਨ ਤੇ ਉੱਥੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਕਥਾ ਵਿਚਾਰਾਂ ਵੀ ਹੋਣਗੀਆਂ, ਚੱਲੋ ਆਪਾਂ ਚੱਲਦੇ ਹਾਂ। ਪਰ ਕਰਤਾਰੋ ਮੁੰਡੇ ਦੇ ਵਤੀਰੇ ਕਰਕੇ ਬਹੁਤ ਦੁਖੀ ਸੀ। ਉਸ ਦੀਆਂ ਅੱਖਾਂ ਵਿੱਚ ਨਮੋਸ਼ੀ ਦੇਖ ਕੇ ਜਦ ਗੁਆਂਢਣ ਨੇ ਜ਼ੋਰ ਲਗਾ ਕੇ ਪੁੱਛਿਆ ਤਾਂ ਬਿਨਾਂ ਝਿਜਕ ਕਰਤਾਰੋ ਨੇ ਸਾਰੀ ਵਾਰਤਾਲਾਪ ਦੱਸੀ। ਤਾਂ ਉਸਨੇ ਇੱਕ ਤਰਕੀਬ ਸੋਚੀ ਤੇ ਕਰਤਾਰੋ ਨੂੰ ਕਿਹਾ, ਦੀਦੀ, ਤੁਸੀਂ ਚਿੰਤਾ ਨਾ ਕਰੋ, ਅੱਜ ਦੀ ਕ੍ਰਿਸਮਸ ਪਾਰਟੀ ਬਾਰੇ ਸਾਰੇ ਹੀ ਗੁਰਦੁਆਰਾ ਸਾਹਿਬ ਵਿਖੇ ਹੋਣਗੇ। ਉਹ ਵੀ ਕਰਤਾਰੋ ਨਾਲ ਮਦਦ ਕਰਾਉਣ ਲੱਗੀ ਤੇ ਇੰਨੇ ਨੂੰ ਹੈਰੀ ਤੇ ਉਸਦੇ ਦੋਸਤ ਵੀ ਆ ਗਏ। ਸਾਰੇ ਦੇ ਸਾਰੇ ਸਿੱਖ ਪਰਿਵਾਰਾਂ ਨਾਲ ਸੰਬੰਧਿਤ ਸੀ, ਪਰ ਅਜੋਕੇ ਮਾਹੌਲ ਨੂੰ ਉੱਤੇ ਚੱਲਦੇ ਹੋਏ ਵਿਗੜੇ ਹੋਏ ਤੇ ਸਿੱਖੀ ਤੋਂ ਬੇਮੁਖ ਹੋਏ ਪਏ ਸੀ। ਹੈਰੀ ਨੇ ਵੀ ਕੇਸ ਕਟਵਾ ਕੇ ਆਪਣਾ ਨਾਮ ਹਰਵਿੰਦਰ ਸਿੰਘ ਤੋਂ ਹੈਰੀ ਕਰ ਲਿਆ ਸੀ। ਉਹਨਾਂ ਦੀ ਉਮਰ ਵੀ 15-16 ਸਾਲ ਦੀ ਹੀ ਸੀ। ਸਭ ਖਾਣ ਪੀਣ ਵਿੱਚ ਲੱਗ ਗਏ ਤੇ ਨਾਲ ਹੀ ਗਾਣੇ ਲਗਾ ਕੇ ਨੱਚਣ ਕੁੱਦਣ ਦੀ ਤਿਆਰੀ ਵਿੱਚ ਸੀ। ਪਰ ਕਰਤਾਰੋ ਨੇ ਗਾਣੇ ਬੰਦ ਕਰਕੇ ਆਪਣੀ ਸਹੇਲੀ ਵੱਲ ਇਸ਼ਾਰਾ ਕੀਤਾ। ਸਾਰੇ ਦੋਸਤ ਹੈਰੀ ਨਾਲ ਗੁੱਸੇ ਹੋਣ ਲੱਗ ਗਏ ਕਿ ਅਸੀਂ ਪਾਰਟੀ ਕਰਨ ਆਏ ਹਾਂ, ਨਾ ਕਿ ਕਿਸੇ ਦਾ ਭਾਸ਼ਣ ਸੁਣਨ। ਪਰ ਕਰਤਾਰੋ ਨੇ ਬੇਨਤੀ ਕੀਤੀ ਕਿ ਜੇ ਤੁਸੀਂ ਸਾਰੇ ਇੱਕ ਵਾਰ ਸਾਡੀ ਗੱਲ ਧਿਆਨ ਨਾਲ ਸੁਣ ਲਵੋਗੇ ਤਾਂ ਤੁਹਾਨੂੰ ਸਾਰੀ ਰਾਤ ਪਾਰਟੀ ਦੀ ਇਜਾਜ਼ਤ ਦਿੱਤੀ ਜਾਵੇਗੀ। ਸਭ ਸ਼ਾਂਤ ਹੋ ਕੇ ਬੈਠ ਗਏ ਤੇ ਫਿਰ ਮਿੰਦੋ ਨੇ ਬੋਲਣਾ ਸ਼ੁਰੂ ਕੀਤਾ।
ਸ਼ਹਾਦਤ ਸਿਰਫ ਉਹ ਨਹੀਂ ਜੋ ਸਿੱਖਾਂ ਦੇ ਪੰਜਵੇਂ ਗੁਰੂ ਅਰਜਨ ਦੇਵ ਜੀ ਨੇ ਦਿੱਤੀ। ਸ਼ਹਾਦਤ ਸਿਰਫ ਉਹ ਨਹੀਂ ਜੋ ਨੌਵੇਂ ਗੁਰੂ ਤੇਗ ਬਹਾਦਰ ਜੀ ਨੇ ਦਿੱਤੀ। ਸ਼ਹਾਦਤ ਸਿਰਫ ਉਹ ਨਹੀਂ ਜੋ ਗੁਰੂ ਦੀਆਂ ਫੌਜਾਂ ਨੇ ਦਿੱਤੀ। ਸਭ ਤੋਂ ਵੱਡੀ ਸ਼ਹਾਦਤ ਉਹਨਾਂ ਛੋਟੇ-ਛੋਟੇ ਸਾਹਿਬਜ਼ਾਦਿਆਂ ਦੀ ਹੈ, ਜਿਨ੍ਹਾਂ ਨੇ ਨਿੱਕੀ ਉਮਰ ਵਿੱਚ ਇੰਨੇ ਤਸੀਹੇ ਝੱਲ ਲਏ ਜਿੰਨੇ ਕਿ ਬਿਆਨ ਕਰਨੇ ਵੀ ਔਖੇ ਨੇ। ਦੋ ਵੱਡੇ ਸਾਹਿਬਜ਼ਾਦੇ ਜੋ ਕਿ ਤੁਹਾਡੀ ਉਮਰ ਦੇ ਸਨ, ਉਹਨਾਂ ਨੂੰ ਕੀ ਲੋੜ ਪੈ ਗਈ ਸੀ ਜੰਗਾਂ ਲੜਨ ਦੀ? ਉਹ ਦਲ ਬਦਲ ਕੇ ਇਸਲਾਮ ਕਬੂਲ ਕਰ ਲੈਂਦੇ ਤੇ ਅੱਜ ਉਹਨਾਂ ਦੀ ਪੀੜ੍ਹੀ ਵੀ ਕ੍ਰਿਸਮਸ ਦੀ ਪਾਰਟੀ ਕਰ ਰਹੀ ਹੁੰਦੀ। ਸਾਰੇ ਬੱਚੇ ਚੁੱਪ ਹੋ ਕੇ ਇੱਕ ਦੂਜੇ ਵੱਲ ਦੇਖਣ ਲੱਗੇ। ਮਿੰਦੋ ਨੇ ਦੱਸਿਆ ਕਿ ਵੱਡੇ ਤਾਂ ਫੇਰ ਥੋੜ੍ਹੀ ਸੂਝ ਵਾਲੇ ਸੀ, ਪਰ ਛੋਟੇ ਸਾਹਿਬਜ਼ਾਦਿਆਂ ਦਾ ਕੀ? ਛੋਟੇ ਸਾਹਿਬਜ਼ਾਦਿਆਂ ਦੀ ਤਾਂ ਉਮਰ ਉਦੋਂ ਖੇਲਣ ਦੀ ਸੀ। ਉਹਨਾਂ ਨੂੰ ਕੋਈ ਖਾਣ ਪੀਣ ਜਾਂ ਖਿਡੌਣਿਆਂ ਦਾ ਲਾਲਚ ਦੇ ਦਿੰਦੇ ਤਾਂ ਵੀ ਉਹ ਇਸਲਾਮ ਕਬੂਲ ਲੈਂਦੇ। ਉਹਨਾਂ ਦੀ ਉਮਰ 'ਚ ਕੀ ਅਕਲਾਂ ਹੁੰਦੀਆਂ ਕਿ ਅਸੀਂ ਸਿੱਖ ਹਾਂ ਜਾਂ ਮੁਸਲਮਾਨ। ਪਰ ਉਹਨਾਂ ਦੀ ਪਰਵਰਿਸ਼ ਮਾਤਾ ਸਾਹਿਬ ਕੌਰ ਤੇ ਮਾਤਾ ਗੁਜਰੀ ਜੀ ਵੱਲੋਂ ਹੋਈ ਸੀ, ਤਾਂ ਹੀ ਆਪਣੇ ਈਮਾਨ ਤੋਂ ਨਾ ਡੋਲੇ। ਅੱਜ ਤੁਹਾਨੂੰ ਦੱਸਦੇ ਹਾਂ ਕਿ ਉਹਨਾਂ ਨੇ ਕੀ ਕੀ ਤਸੀਹੇ ਝੱਲੇ। ਪਹਿਲਾ ਤਸੀਹਾ, ਉਹਨਾਂ ਨੂੰ ਐਡੀ ਛੋਟੀ ਉਮਰ ਵਿੱਚ ਪਰਿਵਾਰ ਤੋਂ ਵਿਛੋੜ ਦਿੱਤਾ ਗਿਆ, ਜੋ ਕਿ ਇੱਕ ਛੋਟੇ ਬੱਚਿਆਂ ਲਈ ਅਸਹਿ ਹੈ, ਪਰ ਉਹ ਸਹਿ ਗਏ। ਦੂਜਾ ਤਸੀਹਾ, ਅੱਤ ਦੀ ਠੰਡ ਵਿੱਚ ਉਹ ਮੀਂਹ ਵਿੱਚ ਗਿੱਲੇ ਕੱਪੜਿਆਂ ਵਿੱਚ ਰਾਤ ਦੇ ਸਮੇਂ ਤੱਕ ਤੁਰੇ ਜਾਂਦੇ ਸੀ। ਤੀਜਾ ਤਸੀਹਾ, ਉਹ ਇਸ ਸਭ ਵਿੱਚ ਭੁੱਖੇ ਰਹੇ, ਜੋ ਕਿ ਨਿੱਕੇ ਬੱਚਿਆਂ ਲਈ ਬਿਲਕੁਲ ਵੀ ਠੀਕ ਨਹੀਂ। ਚੌਥਾ ਤਸੀਹਾ, ਗੰਗੂ ਰਸੋਈਆ ਉਹਨਾਂ ਦੀ ਮਾਇਆ ਵਾਲੀ ਪੋਟਲੀ ਲੁਕੋ ਕੇ ਉਹਨਾਂ ਤੇ ਹੀ ਗੁੱਸਾ ਕੱਢ ਕੇ ਉਹਨਾਂ ਨੂੰ ਆਪਣੇ ਘਰ 'ਚ ਬੰਦ ਕਰਕੇ ਉਹਨਾਂ ਦੀ ਸ਼ਿਕਾਇਤ ਮੁਗਲਾਂ ਕੋਲ ਕਰ ਆਇਆ। ਪੰਜਵਾਂ ਤਸੀਹਾ, ਉਹਨਾਂ ਨੂੰ ਮੋਰਿੰਡੇ ਲੈ ਕੇ ਜਾਣ ਤੋਂ ਪਹਿਲਾਂ ਬੋਰੀਆਂ ਵਿੱਚ ਬੰਦ ਕਰਕੇ ਘੋੜਿਆਂ ਤੇ ਲੱਦਿਆ ਗਿਆ ਤੇ ਮਾਤਾ ਗੁਜਰੀ ਦੀਆਂ ਬਾਹਾਂ ਪਿੱਛੇ ਬੰਨ੍ਹ ਕੇ ਮਿਰਚਾਂ ਵਾਲਾ ਕੱਪੜਾ ਮੂੰਹ ਵਿੱਚ ਬੰਨ੍ਹਿਆ ਗਿਆ ਸੀ।
ਛੇਵਾਂ ਤਸੀਹਾ, ਜੋ ਸਰਕਾਰੀ ਅਫਸਰਾਂ ਨੇ ਇਨਾਮ ਲੈਣ ਲਈ ਸਾਹਿਬਜ਼ਾਦਿਆਂ ਨੂੰ ਤੂਤ ਦੀ ਛਟੀ ਨਾਲ ਕੁੱਟਿਆ ਗਿਆ, ਪਰ ਉਹਨਾਂ ਨੇ ਇਸਲਾਮ ਨਾ ਕਬੂਲਿਆ। ਸੱਤਵਾਂ ਤਸੀਹਾ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਦਰਖਤ ਨਾਲ ਬੰਨ੍ਹ ਕੇ ਗੁਲੇਲ ਨਾਲ ਵੱਟੇ ਮਾਰ ਕੇ ਜ਼ਖਮ ਕਰ ਦਿੱਤੇ ਗਏ। ਅੱਠਵਾਂ ਤਸੀਹਾ, ਮੋਰਿੰਡੇ ਤੋਂ ਸਰਹਿੰਦ ਤੱਕ ਸਾਹਿਬਜ਼ਾਦਿਆਂ ਨੂੰ ਹੱਥਕੜੀਆਂ ਲਗਾ ਕੇ ਤੋਰ ਕੇ ਲਿਜਾਇਆ ਗਿਆ, ਜੋ ਕਿ ਛੋਟੇ-ਛੋਟੇ ਬੱਚੇ ਸਨ। ਨੌਵਾਂ ਤਸੀਹਾ, ਇੰਨੀ ਠੰਡ ਵਿੱਚ ਪਤਲੇ ਕੱਪੜਿਆਂ ਵਿੱਚ 3 ਦਿਨ ਭੁੱਖੇ ਪਿਆਸਿਆਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ, ਜਿੱਥੇ ਸਾਰੇ ਪਾਸੇ ਸੀਤ ਹਵਾ ਚੱਲਦੀ ਸੀ। 10ਵਾਂ ਤਸੀਹਾ ਉਹਨਾਂ ਨੂੰ ਇਸਲਾਮ ਨਾ ਕਬੂਲਣ ਦੀ ਸਜ਼ਾ ਵਜੋਂ ਦਿੱਤਾ, ਜਿੰਦਾ ਨੀਹਾਂ ਵਿੱਚ ਚਿਣਵਾਇਆ ਗਿਆ। 11ਵਾਂ ਤਸੀਹਾ, ਚਿਣਵਾਈ ਸਮੇਂ ਗੋਡਿਆਂ ਕੋਲੋਂ ਇੱਟ ਬਾਹਰ ਨਿਕਲ ਗਈ ਤਾਂ ਕਾਜੀ ਨੇ ਗੋਡੇ ਛਿੱਲਣ ਦਾ ਆਦੇਸ਼ ਦਿੱਤਾ। ਇਹ ਸਭ ਬੋਲਦੇ ਬੋਲਦੇ ਮਿੰਦੋ ਰੋ ਪਈ ਤੇ ਅੱਗੇ ਦੱਸਣ ਲੱਗੀ। 12ਵਾਂ ਤਸੀਹਾ, ਜਦ ਸਰਹਿੰਦ ਦੀਆਂ ਨੀਹਾਂ ਵੀ ਉਹਨਾਂ ਨੂੰ ਮਾਰ ਨਾ ਸਕੀਆਂ ਤਾਂ ਅੱਧ ਜਿਉਂਦਿਆਂ ਨੂੰ ਖੰਜਰ ਨਾਲ ਗਲ ਵੱਢ ਕੇ ਮਾਰ ਦਿੱਤਾ ਗਿਆ। ਇਹ ਸਭ ਸੁਣ ਕੇ ਹੈਰੀ ਉੱਠ ਕੇ ਆਪਣੀ ਮਾਂ ਦੇ ਪੈਰੀਂ ਪੈ ਕੇ ਰੋਣ ਲੱਗ ਪਿਆ ਕਿ ਮੰਮੀ, ਮੈਂ ਸਭ ਸਮਝ ਗਿਆ ਕਿ ਤੁਸੀਂ ਇਹਨਾਂ ਦਿਨਾਂ ਵਿੱਚ ਕਿਉਂ ਰੋਂਦੇ ਹੋ, ਕਿਉਂ ਤੁਸੀਂ ਮੈਨੂੰ ਆਪਣੇ ਇਤਿਹਾਸ ਬਾਰੇ ਸਮਝਾਉਂਦੇ ਹੋ। ਮੈਂ ਹੀ ਆਪਣੇ ਧਰਮ ਤੋਂ ਭਟਕ ਗਿਆ ਸੀ, ਮੈਂ ਸਭ ਭੁੱਲ ਗਿਆ ਸੀ, ਪਰ ਹੁਣ ਮੈਂ ਇਹ ਗਲਤੀ ਕਦੇ ਨਹੀਂ ਕਰੂੰਗਾ। ਖੁਦ ਵੀ ਆਪਣੇ ਅਣਖੀ ਧਰਮ ਨੂੰ ਯਾਦ ਰੱਖੂੰਗਾ ਤੇ ਦੂਜਿਆਂ ਨੂੰ ਵੀ ਯਾਦ ਕਰਾਊਂਗਾ। ਉਸ ਦੇ ਸਾਰੇ ਦੋਸਤ ਵੀ ਨਮ ਅੱਖਾਂ ਨਾਲ ਉਸ ਦੇ ਪਿੱਛੇ-ਪਿੱਛੇ ਗੁਰਦੁਆਰੇ ਵੱਲ ਨੂੰ ਤੁਰ ਪਏ। ਤੁਰੇ ਜਾਂਦੇ ਹੀ ਨਮ ਅੱਖਾਂ ਨਾਲ ਕਰਤਾਰੋ ਨੇ ਹੱਥ ਜੋੜ ਕੇ ਮਿੰਦੋ ਦਾ ਧੰਨਵਾਦ ਕੀਤਾ। ਇਹ ਬਹੁਤ ਹੀ ਦੁੱਖ ਭਰੀ ਕਹਾਣੀ ਸਾਹਿਬਜ਼ਾਦਿਆਂ ਦੀ। ਕੋਈ ਗਲਤੀ ਹੋ ਗਈ ਹੋਵੇ ਤਾਂ ਭੁੱਲ ਚੁੱਕ ਮਾਫ ਕਰਨਾ ਜੀ। ਤੁਸੀਂ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖੀ ਨਾਲ ਜੋੜੋ ਅਤੇ ਸਾਹਿਬਜ਼ਾਦਿਆਂ ਦੀਆਂ ਸਾਖੀਆਂ ਸੁਣਾਓ, ਗੁਰੂ ਗੋਬਿੰਦ ਸਿੰਘ ਦੀਆਂ ਸਾਖੀਆਂ ਸੁਣਾਓ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੁਣਨ ਲਈ ਧੰਨਵਾਦ।